ਦੇਖੋ, ਬਿਲਕੁਲ ਜੋ ਕਹਿੰਦੇ ਨੇ ਉਹ ਸਹੀ ਹੈ। ਭਗਵੰਤ ਮਾਨ ਜੀ ਨੇ ਬਿਲਕੁਲ ਫੇਰ ਜੋ ਨਿਯੁਕਤੀ ਪੱਤਰ ਹੋ ਰਹੇ ਨੇ, ਬਿਲਕੁਲ ਸਹੀ ਹੋ ਰਹੇ ਨੇ। ਲੇਕਿਨ ਕੋਈ ਵੀ ਕਿਸੇ ਤੋਂ ਜਿਸ ਤਰ੍ਹਾਂ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਰਿਹਾ, ਲੇਕਿਨ ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਹੈਗੀ। ਮੈਂ ਕਾਂਗਰਸ ਪਾਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਸੰਗਰੂਰ ਦਾ, ਜੋ ਕਿ ਪਹਿਲਾਂ ਸੀਗਾ, ਤੇ ਮਤਲਬ ਕਿ ਅਸੀਂ ਬੜੇ ਖੁਸ਼ ਆਂਗੇ ਭਗਵੰਤ ਮਾਨ ਜੀ ਦੇ, ਕਿਉਂ ਇਹਨਾਂ ਨੇ ਬੜਾ ਹੀ ਮਤਲਬ ਕਿ ਜਿਸ ਤਰ੍ਹਾਂ ਜੋ ਕਹਿੰਦੇ ਸੀਗੇ ਉਹ ਕਰਕੇ ਦਿਖਾਇਆ ਗਿਆ।
ਹੁਣ ਵੀ ਕਾਂਗਰਸ ਦੇ ਵਿੱਚ ਹੋ ਜਾਂ ਹੁਣ ਪਾ- ਪਾਰਟੀ ਚੇਂਜ ਕਰ ਲਈ?
ਨਹੀਂ, ਮੈਂ ਹੁਣ ਵੀ ਕਾਂਗਰਸ ਦੇ ਵਿੱਚ ਆ, ਕਾਂਗਰਸੀ ਰਹੂੰਗਾ, ਲੇਕਿਨ ਜੋ ਸੱਚ ਹੈ ਉਹ ਸੱਚ ਕਹਿਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਠੀਕ ਹੈ, ਪਾਰਟੀਆਂ ਇੱਕ ਦੂਜੀ ਪਾਰਟੀ ਦੀ ਵਿਰੋਧਤਾ ਕਰਦੇ ਨੇ, ਲੇਕਿਨ ਮੈਂ ਵਿਰੋਧਤਾ ਨਹੀਂ ਕਰੂੰਗਾ, ਕਿਉਂਕਿ ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ।
ਤਾਂ ਕੰਮਾਂ ਨੂੰ ਸਰਾਹੁੰਦੇ ਨਜ਼ਰ ਆ ਰਹੇ ਹੋ, ਦੂਜੀ ਪਾਰਟੀ ਤੋਂ ਬਿਲੋਂਗ ਕਰਦੇ ਹੋ, ਫਿਰ ਵੀ ਜਿਹੜਾ ਵਾ ਅੱਜ ਜਦੋਂ ਨਿਯੁਕਤੀ ਪੱਤਰ ਜਦੋਂ ਤੁਹਾਡੇ ਪਰਿਵਾਰਿਕ ਮੈਂਬਰ ਨੂੰ, ਤੁਹਾਡੀ ਬੇਟੀ ਨੂੰ ਦਿੱਤੇ ਜਾ ਰਹੇ ਆ, ਤਾਂ ਸਰਕਾਰ ਦੇ ਕੰਮਾਂ ਤੋਂ ਖੁਸ਼ ਨਜ਼ਰ ਆ ਰਹੇ ਹੋ।
ਦੇਖੋ, ਜੋ ਅੱਛਾ ਕੰਮ ਕਰਦਾ ਉਹਨੂੰ ਤਾਂ ਅੱਛਾ ਹੀ ਕਹਿਣਾ ਚਾਹੀਦਾ, ਜੋ ਬ- ਬੁਰਾ ਕੰਮ ਕਰਦਾ ਉਹਨੂੰ ਬੁਰਾ ਕਹਿਣਾ ਚਾਹੀਦਾ, ਚਾਹੇ ਉਹ ਕੋਈ ਪਾਰਟੀ ਹੋਵੇ। ਪਾਰਟੀ ਦਾ ਮਤਲਬ ਨਹੀਂ ਹੁੰਦਾ, ਲੋਕਾਂ ਨੂੰ ਤਾਂ ਕੰਮ ਤੱਕ ਮਤਲਬ ਹੁੰਦਾ ਹੈ। ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇ, ਲੋਕਾਂ ਦੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ। ਜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਪਊਗੀ। ਇਸ ਲਈ ਅਸੀਂ ਭਗਵੰਤ ਮਾਨ ਜੀ ਸਰਾਹਨਾ ਕਰਦੇ ਹਾਂ।
ਅਕਸਰ ਸੁਣਨ ਨੂੰ ਮਿਲਦਾ ਸੀ, ਕਹਿੰਦੇ ਕਿ ਸਰਕਾਰੀ ਨੌਕਰੀ ਲੈਣ ਵਾਸਤੇ ਅੱਡੀਆਂ ਘਸ ਜਾਂਦੀਆਂ ਵਾ, ਤਾਂ ਕਈ ਸਾਲ ਕਈ ਕਈ ਸਾਲ ਲੱਗ ਜਾਂਦੇ। ਕਿੰਨੇ ਕੁ ਸਾਲਾਂ ਬਾਅਦ ਇਹ ਨੌਕਰੀ ਤੁਹਾਨੂੰ ਮਿਲੀ ਹੈ? ਕਿੰਨੇ ਸਾਲ ਤੋਂ ਟਰਾਈ ਕਰ ਰਹੇ ਸੀ ਤੁਹਾਡੇ ਬੱਚੇ?
ਦੇਖੋ, ਤਕਰੀਬਨ ਦਸ ਕੁ ਸਾਲ ਹੋ ਗਏ, ਪੜ੍ਹਨਾ ਤਾਂ ਬੱਚੇ ਨੂੰ ਪੈਣਾ ਹੀ ਹੈ, ਲੇਕਿਨ ਮੇਰੇ ਹਿਸਾਬ ਨਾਲ ਇਹ ਹੈ ਵੀ ਮਾਨ ਸਾਹਿਬ ਨੇ ਪ੍ਰਾਇਓਰਟੀ 'ਤੇ ਜੋ ਬੱਚੇ ਆਉਂਦੇ ਸੀਗੇ ਉਹਨਾਂ ਬੱਚਿਆਂ ਨੂੰ ਨੌਕਰੀ ਦਿੱਤੀ ਹੈ ਜੀ।
ਤਾਂ ਕੁਝ ਹੋਰ ਪੇਰੈਂਟਸ ਵੀ ਸਾਡੇ ਨਾਲ ਮੌਜੂਦ ਨੇ। ਕਿਹੜੇ ਸ਼ਹਿਰ ਤੋਂ ਆਏ ਹੋ ਜੀ ਤੇ ਅੱਜ ਤੁਹਾਡੇ ਕਿਸ ਪਰਿਵਾਰਿਕ ਮੈਂਬਰ ਨੂੰ ਨੌਕਰੀ ਮਿਲਣ ਜਾ ਰਹੀ ਹੈ?
ਮੈਂ ਤਿਲਕ ਰਾਜ ਜੀ, ਜਲੰਧਰ ਤੋਂ ਬਿਲੋਂਗ ਕਰਦਾ ਅਤੇ ਮੇਰੀ ਬੇਟੀ ਚੇਤਨਾ ਨੂੰ ਏ ਡੀ ਐਸ ਦੀ ਪੋਸਟ ਮਿਲ ਰਹੀ ਹੈ। ਉਹ ਭਗਵੰਤ ਮਾਨ ਦਾ ਸ਼ੁਕਰੀਆ ਅਦਾ ਕਰਦਾ ਮੈਂ, ਜਿਨ੍ਹਾਂ ਨੇ ਬਿਨਾਂ ਮਤਲਬ ਉਹ ਮਿਹਨਤ ਦਾ ਹੀ ਫਲ ਮਿਲਿਆ ਜੀ ਇਸ ਵੇਲੇ ਮੇਰੀ ਬੇਟੀ ਨੂੰ।